ਜੋਤ ਜਗਦੀ ਰਹਿੰਦੀ ਹੈ, ਲੇਕਿਨ ਮਾਤਾ ਰਾਣੀ ਵੱਲ ਧਿਆਨ ਨਹੀਂ, ਸਿੰਗਰ ਵੱਲ ਧਿਆਨ ਹੁੰਦਾ ਹੈ ਕਿ ਸਿੰਗਰ ਆ ਜਾਏ, ਘੰਟਾ ਘੰਟਾ ਨੂੰ ਉਡੀਕਣਗੇ, 10-10, 15-15 ਬਾਊਂਸਰ। ਫਿਰ ਜਦੋਂ ਸਟੇਜ ਤੇ ਚੜ੍ਹਦੇ ਨੇ ਨੋਟਾਂ ਦੇ ਵਾਰੇ ਫੇਰੇ, ਕਵਾਲੀਆਂ ਦੇ ਪ੍ਰੋਗਰਾਮਾਂ 'ਚ ਜ਼ਰੂਰ ਦੇਖੇ ਨੋਟਾਂ ਦੇ ਬਾਰੇ। ਗੱਲ ਕਰੀਏ ਝਾਕੀਆਂ ਦਾ ਅੱਜਕੱਲ੍ਹ ਬਹੁਤ ਟ੍ਰੈਂਡ ਆ ਗਿਆ, ਸਰੂਪ ਤਿਆਰ ਕੀਤੇ ਜਾਂਦੇ ਆ ਮਾਤਾ ਭਗਵਤੀ ਦੀ, ਮਾਤਾ ਕਾਲੀ ਦੀ, ਗੱਲ ਕਰੀਏ ਸ਼ਿਵ ਜੀ ਭਗਵਾਨ ਦੀ, ਕ੍ਰਿਸ਼ਨ ਜੀ ਦੀ, ਤਮਾਮ ਜਿਹੜੇ ਦੇਵੀ ਦੇਵਤੇ ਹਿੰਦੂਆਂ ਦੇ ਹੋਏ ਨੇ, ਝਾਕੀਆਂ ਬਣਾਈਆਂ ਜਾਂਦੀਆਂ ਵਾ। ਗਾਣੇ ਇਹੋ ਜਿਹੇ ਹੁੰਦੇ ਆ ਜਿਹੜੇ ਕੰਨਾਂ ਨੂੰ ਹੱਥ ਲਵਾ ਦਿੰਦੇ ਆ, ਉਹਨਾਂ ਦੇ ਵਿੱਚ ਆ ਦਿੰਦੇ ਆ ਪ੍ਰਮਾਤਮਾ ਨੂੰ ਸਿਰਫ ਆਪਣੇ ਮਨੋਰੰਜਨ ਲਈ।
ਸ਼ਾਇਦ ਮੈਂ ਕਿਸੇ ਨੂੰ ਮਾੜਾ ਵੀ ਲੱਗਾ, ਕਿਸੇ ਹੋਰ ਧਰਮ ਦੇ ਵਿੱਚ ਕਿਸੇ ਵੀ ਦੇਵੀ ਦੇਵਤਾ ਦਾ ਮਜ਼ਾਕ ਉਡਾਇਆ ਜਾਂਦਾ ਕਦੀ ਨਹੀਂ। ਰਾਧਾ ਕ੍ਰਿਸ਼ਨ ਬਣਾ ਦਿੰਦੇ ਨੇ, ਕੰਜਕਾਂ ਬਣਾ ਦਿੰਦੇ ਨੇ, ਸ਼ੇਰ ਤੇ ਆ ਕੇ ਜੀ ਚਲੋ ਮੱਥਾ ਟੇਕੋ, ਇੰਜ ਕਰੋ ਇੰਜ ਕਰੋ।
ਹੂੰ ਹੂੰ ਹੂੰ
ਕਿਉਂ? ਜਦੋਂ ਭਗਵਤੀ ਦੀ ਜੋਤ ਸਾਹਮਣੇ ਸਨਮੁਖ ਤੁਹਾਡੇ ਜਗਦੀ ਪਈ ਹੈ ਤੇ ਤੁਸੀਂ ਇਹ ਦੁਨਿਆਵੀ ਲੋਕਾਂ ਨੂੰ ਕਿਉਂ ਰੱਬ ਮੰਨੀ ਜਾਂਦੇ?
ਹਾਂ ਹਾਂ ਝਾਕੀਆਂ ਵਾਲਿਆਂ ਦੇ ਮੈਂ ਕਈ ਵਾਰੀ ਕੋਲ ਬੈਠਾ ਕਿ ਜਗਰਾਤੇ ਵਿੱਚ ਗਿਆ, ਯੂਪੀ ਵਾਲੀ ਸਾਈਡ ਦੇ ਹੁੰਦੇ ਆ, ਮੂੰਹ ਦੇ ਵਿੱਚ ਕੱਥੇ, ਪਾਨ, ਸੁਪਾਰੀਆਂ, ਜੇ ਆਪਾਂ ਕਹੀਏ ਖੈਣੀਆਂ ਲੱਗੀਆਂ ਹੁੰਦੀਆਂ, ਤੇ ਦੂਜੇ ਪਾਸੇ ਸਰੂਪ ਤਿਆਰ ਹੋ ਰਹੇ ਹੁੰਦੇ ਆ। ਤੇ ਜਦੋਂ ਪੰਡਾਲ ਦੇ ਵਿੱਚ ਆਉਂਦੇ ਆ ਤੇ ਲੋਕੀ ਨੱਕ ਰਗੜਨਾ ਸ਼ੁਰੂ ਕਰ ਦਿੰਦੇ ਆ। ਤੇ ਅੰਦਰ ਮੈਂ ਦੇਖਦਾ ਹੁੰਦਾ ਅੰਦਰ ਬੀੜੀਆਂ ਸੂਟੇ ਚੱਲਦੇ ਹੁੰਦੇ ਆ, ਬਾਹਰ ਆ ਕੇ ਅਸੀਂ ਪ੍ਰਮਾਤਮਾ ਦਾ ਰੂਪ ਧਾਰ ਲਿਆ।
ਕਿਉਂਕਿ ਜਗਰਾਤੇ ਦੀ ਮਰਿਆਦਾ ਹੈ, ਜਿਹੜਾ ਵੀ ਜਾਗਰਣ ਕਰਵਾਉਂਦਾ ਉਹਨੂੰ ਡਲ ਦੇਣੇ ਪੈਂਦੇ ਨੇ, ਉਹ ਡਲਾਂ ਦਾ ਬਚ ਜਾਂਦਾ। ਲਸਣ, ਮਸਰ, ਪਿਆਜ਼ ਦਾ ਸੇਵਨ ਬਿਲਕੁਲ ਵਰਜਿਤ ਹੋ ਜਾਂਦਾ, ਤੁਸੀਂ ਗ੍ਰਹਿਣ ਨਹੀਂ ਕਰ ਸਕਦੇ।
ਜਿਹਨੇ ਜਿਹਨੇ ਡੱਲ ਦਿੱਤਾ ਉਹ ਵੀ
ਜਿੰਨੇ ਦਿੱਤੇ ਨੇ ਡਲ, ਜਿੰਨੇ ਡਲ ਲਿੱਤੇ ਨੇ, ਦੋਨੋਂ ਜਾਣੇ। ਕਿਸੇ ਨੇ ਜਾਗਰਣ ਕਰਵਾਉਣਾ, ਉਹਦੀ ਸੁੱਖਣਾ ਦਾ ਭਾਰ ਹੈ ਉਹਨਾਂ ਦੇ ਉੱਤੇ ਓਨਾ ਹੀ ਹੈ। ਜਦੋਂ ਡੱਲ ਦੇ ਦਿੱਤੇ ਜਾਂਦੇ ਨੇ, ਜਿਨ੍ਹਾਂ ਨੇ ਜਗਰਾਤਾ ਕਰਨਾ ਹੁੰਦਾ ਉਹਨਾਂ ਦੇ ਸਿਰ ਤੇ ਵੀ ਬਰਾਬਰ ਦਾ ਭਾਰ ਆ ਜਾਂਦਾ ਹੈ। ਲੇਕਿਨ ਲੋਕੀ ਇਸ ਗੱਲ ਨੂੰ ਸਮਝ ਕੇ ਰਾਜੀ।
ਉਹ ਭਾਜੀ ਜਿਹੜੇ ਲੋਕੀ ਔਖੇ ਹੋ ਰਹੇ ਅੱਜ ਕੱਲ੍ਹ ਦੇ ਵਿੱਚ, ਕਹਿੰਦੇ ਬਿਮਾਰੀਆਂ, ਰੋਗ, ਕਸ਼ਟ, ਕਲੇਸ਼, ਫਿਰ ਕਾਰਨ ਉਹਦਾ ਹੀ ਹੋ ਸਕਦਾ।
ਇਹੋ ਹੀ ਹੋ ਸਕਦਾ ਜੀ। ਤੁਹਾਡੀ ਪੁਰਾਣੀ ਗੱਲ ਤੇ ਆਉਣ ਲੱਗਾ ਕਿ ਬਾਊਂਸਰ, ਅੱਜ ਕੱਲ ਜਿਹੜੇ ਨਵੇਂ ਕਲਾਕਾਰ ਆਏ ਨੇ ਉਹ ਬਾਊਂਸਰ ਲੈ ਕੇ ਆਉਂਦੇ ਨੇ, ਲੇਕਿਨ ਅਸੀਂ ਇਹੋ ਸੋਚਦੇ ਹਾਂ ਕਿ ਉਹਦੇ ਜਿਹਨੂੰ ਉਹਦਾ ਸਹਾਰਾ ਹੈ ਨਾ, ਉਹਨੂੰ ਕਿਸੇ ਬਾਊਂਸਰ ਦੀ ਜ਼ਰੂਰਤ।
ਗੱਲ ਤੇ ਉਹੀ, ਜਦੋਂ ਮਾਤਾ ਰਾਣੀ ਦੀ ਜੋਤ ਜਗਦੀ ਵੀ ਜਿਹੜੀ ਸਾਰੀ ਦੁਨੀਆ ਦੀ ਰਾਖੀ ਕਰਦੀ ਹੈ, ਜੇ ਤੁਸੀਂ ਉਹਦੀ ਜੋਤ ਲਾਗੇ ਆਪਣੇ ਆਪ ਨੂੰ ਸੇਫ ਨਹੀਂ ਸਮਝਦੇ ਤੇ ਫਿਰ ਤੁਸੀਂ ਕਿੱਥੇ ਜਾ ਕੇ ਸੇਫ ਹੋ?
ਜੀ। ਮੈਂ ਵੀ ਇਹ ਗੱਲ ਕਹਾਂਗਾ ਕਿ ਜਿਨ੍ਹਾਂ ਨੂੰ ਲੱਗਦਾ ਕਿ ਉਹਨਾਂ ਦੀ ਉਹੋ ਜਿਹੀ ਛਿੱਤਰ ਖਾਣ ਵਾਲੀ ਜਾਂ ਉਹੋ ਜਿਹੀ ਹਰਕਤ ਕਰਨੀ ਹੈ, ਉਹ ਬਾਊਂਸਰ ਨਾਲ ਲੈ ਕੇ ਆਓ।
ਲੋਕਾਂ ਨੂੰ ਕੁਝ ਨਹੀਂ ਪਤਾ, ਬਸ ਭਜਨ ਸੁਣੇ, ਭਜਨ ਬੋਲੇ, ਆਪਣਾ ਕੰਮ ਕੀਤਾ ਤੇ ਆਪਣੇ ਰਾਹ ਪਏ। ਕੋਈ ਕਿਸੇ ਨੂੰ ਅੱਜ ਦੀ ਤਰੀਕ ਦੇ ਵਿੱਚ ਜਗਰਾਤਾ ਜੇ ਕੋਈ ਕਰਨ ਜਾਂਦਾ ਹੈ ਜਾਂ ਕੋਈ ਵੀ ਧਾਰਮਿਕ ਸਮਾਗਮ ਦੇ ਵਿੱਚ ਕਿਤੇ ਜਾਂਦਾ ਹੈ, ਉਹ ਧਰਮ ਨਾਲ ਨਹੀਂ ਜੋੜਦਾ, ਉਹ ਕਿਸੇ ਹੋਰ ਹੀ ਪਾਸੇ ਨੂੰ ਤੁਰਦਾ।
ਕਈ ਸਿੰਗਰ, ਕਨ੍ਹਈਆ ਮਿੱਤਲ ਬਹੁਤ ਵੱਡਾ ਨਾਮ ਬਣ ਚੁੱਕੇ ਨੇ ਕਿ ਮੁਸਲਮਾਨਾਂ ਕੋਲੋਂ ਜਗਰਾਤੇ ਨਹੀਂ ਕਰਾਉਣੇ ਚਾਹੀਦੇ। ਮਾਸਟਰ ਸਲੀਮ ਦੇ ਉੱਪਰ ਤੰਜ਼ ਕੱਸੀ ਉਹਨਾਂ ਨੇ, ਕਮਲ ਖਾਨ ਬਾਰੇ ਗੱਲ ਕੀਤੀ, ਖਾਨ ਸਾਹਿਬ ਬਾਰੇ ਕਿਹਾ, ਜੀ ਖਾਨ ਜਿਹੜੇ ਵੱਡੇ ਨਾਮ ਨੇ ਇਸ ਵਕਤ।
ਜੀ।
ਕਹਿੰਦੇ ਨੇ ਕਿ ਮਤਲਬ ਮੁਸਲਮਾਨਾਂ ਕੋਲੋਂ ਜਗਰਾਤਾ ਨਹੀਂ ਕਰਾਉਣਾ ਚਾਹੀਦਾ। ਕਹਿੰਦੇ ਜੇ ਮੰਦਰ ਦੇ ਵਿੱਚ ਤੁਸੀਂ ਮੌਲਵੀ ਨਹੀਂ ਰੱਖ ਸਕਦੇ ਤੇ ਜਗਰਾਤੇ ਵਿੱਚ ਕਿੱਦਾਂ? ਮਹੰਤਾਂ ਦੇ ਕੰਨ ਦੇ ਵਿੱਚ ਆ ਕੇ ਬਾਰ-ਬਾਰ ਕਿਹਾ ਜਾਂਦਾ, ਉੱਠ ਜਾਓ ਜੀ, ਸਿੰਗਰ ਦਾ ਟਾਈਮ ਹੋ ਗਿਆ, ਮਹੰਤਾਂ ਨੂੰ ਉਠਾਇਆ ਜਾਂਦਾ।
ਦੇਖੋ ਜੀ, ਪੁਰਾਣੇ
ਬੇਇੱਜ਼ਤੀ ਨਹੀਂ ਹੈ ਮਹੰਤਾਂ ਦੀ?
ਕਿਉਂਕਿ ਉਹਨਾਂ ਦਾ ਧਿਆਨ ਹੀ ਫਿਲਮੀ ਤਰਜ਼ਾਂ ਤੇ ਭੇਟਾ ਸੁਣਨ ਵਾਲਾ ਹੈ। ਉਹ ਕਹਿੰਦੇ ਛੇਤੀ ਛੇਤੀ ਇਹ ਢੋਲ ਢਮੱਕਾ ਲੱਗੇ, ਹਾਂ, ਪੂਰੇ ਇੰਸਟਰੂਮੈਂਟ ਲੱਗਣ ਤੇ ਭੇਟਾਂ ਚੱਲਣ, ਕੋਈ ਭੋਲੇ ਦੀ ਬਰਾਤ ਗਾਵੇ, ਕੋਈ ਕੁਛ ਗਾਵੇ, ਅਸੀਂ ਨੱਚੀਏ।
ਫੈਂਟਮ ਵੱਜੇ, ਕੋਈ ਮਿਊਜ਼ਿਕ ਇਫੈਕਟ ਆਉਣ। ਹਾਂ ਬਿਲਕੁਲ।
ਉਹ ਫਿਰ ਗੱਲ ਫਿਰ ਉੱਥੇ ਆ ਜਾਂਦੀ ਹੈ ਕਿ ਅੱਜ ਦੀ ਡੇਟ ਦੇ ਵਿੱਚ ਸ਼ਰਧਾ ਭਾਵ ਬਿਲਕੁਲ ਘਟ ਗਿਆ ਤੇ ਵਿਖਾਵਾ ਜ਼ਿਆਦਾ ਰਹਿ ਗਿਆ।
ਸ਼ਾਹੂਕਾਰ ਪਾਰਟੀਆਂ ਜਿਹਨੂੰ ਆਪਾਂ ਕਹਿ ਲਈਏ, ਆਪਣੇ ਘਰਾਂ ਵਿੱਚ ਬਾਲੀਵੁੱਡ ਸਿੰਗਰਾਂ ਨੂੰ ਸੱਦੇ ਦਿੰਦੀਆਂ, ਲੱਖਾਂ ਰੁਪਏ ਪੇਮੈਂਟਾਂ ਦਿੱਤੀਆਂ ਜਾਂਦੀਆਂ ਨੇ। ਜਗਦੀ ਮਾਤਾ ਰਾਣੀ ਦੀ ਜੋਤ ਹੁੰਦੀ ਹੈ, ਗਾਈ ਕੁਛ ਜਾ ਰਹੇ ਨੇ ਬਾਲੀਵੁੱਡ ਦੇ, ਮੈਂ ਨਾਮ ਜੇ ਲਊਂਗਾ ਤੇ ਉਹਨਾਂ ਨੇ ਚਿੜ ਜਾਣਾ। ਕਈ ਆਪਣੇ ਬਾਲੀਵੁੱਡ ਦੇ ਐਸੇ ਕਲਾਕਾਰ ਹੈਗੇ ਆ ਜਿਨ੍ਹਾਂ ਨੇ ਜਗਰਾਤਿਆਂ ਦੇ ਵਿੱਚ ਗਾਣਿਆਂ ਦੀ ਪੇਸ਼ਕਸ਼ ਕੀਤੀ ਹੈ। ਚਿੰਤਾਪੁਰਨੀ ਦੇ ਦੁਆਰੇ ਸਈਓ ਜਾ ਕੇ ਆਈਆਂ, ਚੁੰਨੀ ਗੋਟੇ ਵਾਲੀ ਮਈਆ ਨੂੰ ਚੜਾ ਕੇ ਆਈਆਂ। ਨੱਚਦੇ ਦੀਵਾਨੇ ਤੇਰੇ ਆ ਕੇ ਦੇਖ ਲੈ ਜੋਗੀਆ, ਜਿਹੜਾ ਫੜੇ ਬੱਚਿਆਂ ਦੀ ਸਦਾ ਬਾਂਹ, ਉਹ ਨਾ ਹਾਰੀ ਜੋਗੀਨਾਥ ਉਹਦਾ ਨਾਂ। ਤਮਾਮ ਇਹਨਾਂ ਗੀਤਾਂ ਦੇ, ਇਹਨਾਂ ਭਜਨਾਂ ਦੇ ਗਾਇਕ ਟੀ ਸੀਰੀਜ਼ ਉੱਤੇ ਆਪਣੀ ਆਵਾਜ਼ ਦੇ ਚੁੱਕੇ, ਜ਼ੀ ਮਿਊਜ਼ਿਕ ਦੇ ਉੱਪਰ ਆਪਣੀ ਆਵਾਜ਼ ਦੇ ਚੁੱਕੇ, ਬਾਲਾਜੀ ਮਿਊਜ਼ਿਕ ਦੇ ਉੱਪਰ ਆਪਣੀ ਆਵਾਜ਼ ਦੇ ਚੁੱਕੇ ਸਿੰਗਰ ਵਿਨੇ ਆਸ਼ੂ ਖਾਸ ਮਹੰਤ ਘਰਾਣੇ ਨਾਲ ਵੀ ਸੰਬੰਧ ਰੱਖਦੇ ਨੇ। ਕਾਫੀ ਜ਼ਿੰਦਗੀ ਦੇ ਤਜਰਬੇ ਲੈ ਕੇ ਅੱਜ ਸਾਡੇ ਨਾਲ ਮੌਜੂਦ ਨੇ। ਸੋ ਸਭ ਤੋਂ ਪਹਿਲਾਂ VISHV UJALA T.V ਦੇ ਵਿੱਚ ਸਵਾਗਤ ਹੈ ਜੀ।
ਸ਼ੁਕਰੀਆ ਜੀ, ਧੰਨਵਾਦ
ਸੋ ਸਭ ਤੋਂ ਪਹਿਲਾਂ ਆਸ਼ੂ ਜੀ, ਕਿਸ ਤਰੀਕੇ ਨਾਲ ਇਸ ਲਾਈਨ ਦੇ ਵਿੱਚ ਆਏ, ਬਚਪਨ ਦੇ ਵਿੱਚ ਦੱਸੋ, ਇਸ ਮਿਊਜ਼ਿਕ ਨਾਲ ਕਿੱਦਾਂ ਪਿਆਰ ਪੈ ਗਿਆ, ਆਪਣੇ ਪਿਤਾ ਜੀ ਬਾਰੇ ਦੱਸੋ, ਬਲਵਿੰਦਰ ਸ਼ਰਮਾ ਜੀ ਬਹੁਤ ਵੱਡਾ ਨਾਮ ਸੀਗੇ, ਸਾਰੀਆਂ ਚੀਜ਼ਾਂ ਸ਼ੁਰੂ ਕਰੋ ਜੀ।
ਜੀ। ਸਭ ਤੋਂ ਪਹਿਲਾਂ ਤਾਂ ਸਾਰੀ ਦੇਖਣ ਵਾਲੇ ਵੀਵਰਸ ਨੂੰ ਜੈ ਮਾਤਾ ਦੀ। ਮੇਰੇ ਪਿਤਾ ਜੀ ਦੇ ਬਾਰੇ ਗੱਲ ਹੋਈ ਹੈ ਤੇ ਮੇਰੇ ਪਿਤਾ ਜੀ ਤਰਨਤਾਰਨ ਦੇ ਵਿੱਚ ਉਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਮਾਂ ਭਗਵਤੀ ਦੇ ਚਰਨਾਂ ਦੇ ਵਿੱਚ ਗੁਜ਼ਾਰੀ।
ਇਕਲੌਤੇ ਸੀ ਉਹ ਮਾਂ ਦੇ ਚਰਨਾਂ ਦੇ ਨਾਲ ਲੱਗੇ ਹੋਏ, ਜਿਨ੍ਹਾਂ ਨੇ ਸ਼ੁਰੂ ਤੋਂ ਲੈ ਕੇ ਆਖਰੀ ਸਮੇਂ ਤੱਕ ਮਾਤਾ ਰਾਣੀ ਦੇ ਜਾਗਰਣ ਹੀ ਕੀਤੇ, ਨਾ ਕਿ ਜਾਗਰਣ ਛੱਡ ਕੇ ਕਿਸੇ ਹੋਰ ਲਾਈਨ ਵੱਲ ਗਏ। ਤੇ ਉਹਨਾਂ ਦਾ ਹੀ ਮਿਹਨਤ ਸਦਕਾ ਔਰ ਉਹਨਾਂ ਦਾ ਹੀ ਆਸ਼ੀਰਵਾਦ ਦੇ ਨਾਲ ਅੱਜ ਅਸੀਂ ਉਸ ਭਗਵਤੀ ਦਾ ਗੁਣਗਾਨ ਕਰਨ ਜੋਗੇ ਹੋਏ ਹਾਂ। ਬਚਪਨ ਤੋਂ ਲੈ ਕੇ ਹੁਣ ਤੱਕ ਜੋ ਕੁਝ ਉਹਨਾਂ ਕੋਲੋਂ ਸਿੱਖਿਆ, ਉਹ ਮਾਤਾ ਰਾਣੀ ਦੇ ਦਰਬਾਰ ਦੇ ਵਿੱਚ, ਮਾਤਾ ਰਾਣੀ ਦੇ ਜਗਰਾਤਿਆਂ ਦੇ ਵਿੱਚ ਅਸੀਂ ਉਚਾਰਨ ਕਰੀਦਾ ਹੈ ਤੇ ਬਸ ਮਾਤਾ ਰਾਣੀ ਦਾ ਆਸ਼ੀਰਵਾਦ ਹੈ।
ਲਿਖਤਾਂ ਦੀ ਜੇਕਰ ਗੱਲ ਕਰੀਏ, ਤੁਹਾਡੇ ਪਿਤਾ ਜੀ ਲੇਖਕ ਬਹੁਤ ਵੱਡੇ ਸੀਗੇ। ਕੋਈ ਜੰਗ ਹੁੰਦੀ ਸੀਗੀ, ਕੋਈ ਪਰਿਵਾਰਕ ਚੀਜ਼ਾਂ ਦੇ ਉੱਪਰ ਵੀ ਉਹਨਾਂ ਨੇ ਕਈ ਭਜਨ ਲਿਖੇ, ਜਗਰਾਤੇ ਹੋਇਆ ਕਰਦੇ ਸੀਗੇ, ਉਹਦੇ ਵਿੱਚ ਪੇਸ਼ਕਸ਼ ਕਰਦੇ ਸੀਗੇ। ਤੇ ਮੈਂ ਸੁਣਿਆ ਵਾ ਕਿ ਜਦੋਂ ਗਾਇਆ ਕਰਦੇ ਸੀ ਉਹਨਾਂ ਨੇ ਪਤਾ ਨਹੀਂ ਕਿੰਨਿਆਂ ਕੁ ਘਰਾਂ ਦੀਆਂ ਉਹਨਾਂ ਨੇ ਮਾਵਾਂ ਭੈਣਾਂ ਨੂੰ ਰਵਾਇਆ, ਮਤਲਬ ਇੰਨੀ ਫੀਲ ਦੇ ਨਾਲ ਉਹ ਜਦੋਂ ਗਾਉਂਦੇ ਸੀ। ਰੱਖੜੀ ਦੇ ਉੱਪਰ ਉਹਨਾਂ ਨੇ ਇੱਕ ਬਹੁਤ ਖੂਬਸੂਰਤ ਗੀਤ ਲਿਖਿਆ ਸੀਗਾ।
ਜੀ, ਕਿਉਂਕਿ ਉਹਨਾਂ ਨੇ ਜੋ ਕੁਝ ਵੀ ਲਿਖਿਆ, ਉਹ ਕਿਸੇ ਨਾ ਕਿਸੇ ਦੀ ਕੋਈ ਹੱਡ ਬੀਤੀ ਲਿਖੀ ਹੁੰਦੀ ਸੀ।
ਹੂੰ ਹੂੰ
ਜਿਵੇਂ ਰੱਖੜੀ ਦੀ ਗੱਲ ਕਰੀਏ ਤੇ ਰੱਖੜੀ ਦਾ ਇੱਕ ਉਹਨਾਂ ਨੇ ਗੀਤ ਲਿਖਿਆ ਸੀ, ਜਿਹੜਾ ਉਹਨਾਂ ਭੈਣਾਂ ਦੀ ਪੁਕਾਰ ਸੀ ਜਿਨ੍ਹਾਂ ਨੂੰ ਉਸ ਪ੍ਰਮਾਤਮਾ ਨੇ ਵੀਰ ਦੀ ਦਾਤ ਨਹੀਂ ਸੀ ਬਖਸ਼ੀ।
ਦੋ ਲਾਈਨਾਂ ਜ਼ਰੂਰ ਉਹਦੀਆਂ ਸਭ ਤੋਂ ਪਹਿਲਾਂ।
ਜੀ ਜ਼ਰੂਰ। ਉਹ ਉਹਨਾਂ ਦੀ ਜਿਹੜੀ ਇਹ ਲਿਖਤ ਸੀ, ਇਹ ਕਈ ਲੋਕ ਅੱਜ ਵੀ ਗਾਉਂਦੇ ਨੇ, ਲੇਕਿਨ ਹਰ ਇੱਕ ਦੇ ਗਾਉਣ ਦਾ ਲਹਿਜ਼ਾ ਵੱਖਰਾ ਵੱਖਰਾ ਹੈ।
ਹੂੰ ਹੂੰ
ਪਰ ਅਸੀਂ ਜੋ ਉਹਨਾਂ ਕੋਲ ਸੁਣਦੇ ਰਹੇ, ਉਹ ਮੈਂ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਿਹਾ।
ਬਿਲਕੁਲ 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 ਜੀ।
ਉਹ ਵੰਦਨਾ ਸੀ ਉਹਨਾਂ ਦੀ ਕਿ ਸੁਣ ਸੁਣ ਹੇ ਮਹਾਰਾਣੀਏ, ਗੱਲ ਤੈਨੂੰ ਮੈਂ ਇੱਕ ਸੁਣਾਣੀ ਏ, ਜਦ ਦਿਨ ਰੱਖੜੀ ਦਾ ਆਉਂਦਾ, ਲੋਕਾਂ ਦੀਆਂ ਬਾਵਾਂ ਤੇ ਤੱਕ ਰੱਖੜੀ, ਸਾਡਾ ਮਨ ਭਰ ਆਉਂਦਾ।
ਕਿਆ ਬਾਤ, ਕਿਆ ਬਾਤ,
ਸੁਣ ਸੁਣ ਹੇ ਮਹਾਰਾਣੀਏ ਹੋ।
ਕਿਆ ਬਾਤ ਹੈ।
ਕਿਉਂਕਿ ਉਹਨਾਂ ਦੀਆਂ ਕੁਝ ਹੋਰ ਲਿਖਤਾਂ ਵੀ ਨੇ ਜਿਹੜੀਆਂ ਉਹਨਾਂ ਨੇ ਅੱਜ ਤੋਂ 20-25 ਸਾਲ ਪਹਿਲਾਂ ਲਿਖੀਆਂ, ਲੇਕਿਨ ਉਹਦਾ ਜੋ ਦੇਖਣ ਦਾ ਨਜ਼ਰੀਆ ਜਾਂ ਅਸੀਂ ਜੇ ਸੁਣੀਏ ਉਹਨਾਂ ਨੂੰ ਤਾਂ ਉਹ ਅੱਜ ਦੇ ਦੌਰ ਦੇ ਤੇ ਬਹੁਤ ਢੁਕਦੀਆਂ, ਕਿਉਂਕਿ ਅੱਜ ਦਾ ਦੌਰ ਜਿਵੇਂ ਸਮਾਜ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ, ਚੋਰੀ ਚਕਾਰੀ ਚੱਲ ਰਹੀ ਹੈ, ਰਿਸ਼ਵਤਾਂ ਮੰਗੀਆਂ ਜਾ ਰਹੀਆਂ, ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ।
ਢੁਕਦੀ, ਬਿਲਕੁਲ।
ਉਹਨਾਂ ਚੀਜ਼ਾਂ ਦੇ ਉੱਤੇ ਉਹਨਾਂ ਨੇ ਪਹਿਲਾਂ ਹੀ ਲਿਖ ਦਿੱਤਾ ਸੀ ਕਿ ਪੰਜਾਬ ਦਾ ਮਾਹੌਲ ਪਤਾ ਨਹੀਂ ਕਿਹੜੇ ਵੇਲੇ ਖਰਾਬ ਹੋ ਜਾਣਾ ਹੈ, ਕਿਹੜੀ ਸਰਕਾਰ ਨੇ ਆਣ ਕੇ ਕੀ ਕਰ ਦੇਣਾ, ਕੁਝ ਸਮਝ ਨਹੀਂ ਆਉਣਾ। ਉਹਨਾਂ ਨੇ ਉਦੋਂ ਕੁਝ ਉਹ ਲਾਈਨਾਂ ਲਿਖੀਆਂ ਸੀ ਕਿ ਇਸ ਮੇਰੇ ਪੰਜਾਬ ਨੂੰ ਕਿਸ ਦੀ ਨਜ਼ਰ ਹੈ ਖਾ ਗਈ, ਜ਼ੁਲਮ ਦੀ ਬਣ ਕੇ ਹਨੇਰੀ ਖਬਰੇ ਕਿਧਰੋਂ ਆ ਗਈ।
ਕਿਆ ਬਾਤ।
ਮੌਜੂਦਾ ਹਾਲਾਤ ਤੁਸੀਂ ਜਾਣਦੇ ਜੇ ਕੀ ਹੋ ਰਿਹਾ ਸਾਡੇ ਸਮਾਜ ਤੇ। ਇਹ ਅੱਜ ਤੋਂ 20 ਸਾਲ ਪਹਿਲਾਂ ਦੀਆਂ ਲਿਖੀਆਂ ਗਈਆਂ ਉਹਨਾਂ ਦੇ ਦੁਆਰਾ।
ਫੀਲ ਮਿਊਜ਼ਿਕ ਦੇ ਵਿੱਚ ਬੜਾ ਇੰਪੋਰਟੈਂਟ ਚੀਜ਼ ਹੈ, ਕਿਉਂਕਿ ਸਿੰਗਰ ਆਉਂਦੇ ਨੇ, ਸਿੱਖਦੇ ਨੇ, ਸਾਲਾਂ ਸਾਲਾਂ ਰਿਆਜ਼ ਚੱਲਦੇ ਆ। ਫੀਲ ਜਿਹੜੀ ਆ ਉਹ ਮੈਨੂੰ ਲੱਗਦਾ ਕਿ ਉਹ ਪ੍ਰਮਾਤਮਾ ਵੱਲੋਂ ਬਖਸ਼ਿਸ਼ ਹੁੰਦੀ ਆ ਜੇ ਫੀਲ ਆ ਜਾਵੇ।
ਬਿਲਕੁਲ ਜੀ, ਜੇ ਤੁਸੀਂ ਹਰ ਇੱਕ ਲਾਈਨ ਦੇ ਵਿੱਚ ਜਿਵੇਂ ਸੰਗੀਤ ਹੈ, ਸੰਗੀਤ ਬੰਦੇ ਦੇ ਰੋਮ-ਰੋਮ ਵਿੱਚ ਵਸਿਆ ਹੈ। ਸ਼ੁਰੂ ਤੋਂ ਲੈ ਕੇ ਹੁਣ ਤੱਕ ਅਸੀਂ ਸਾਹ ਵੀ ਲੈਂਦੇ ਹਾਂ, ਉਹ ਵੀ ਇੱਕ ਸੰਗੀਤ, ਇੱਕ ਸਾਹ ਛੱਡਦੇ, ਇੱਕ ਸਾਹ ਲੈਂਦੇ।
ਕੀ ਬਾਤ।
ਸੰਗੀਤ ਦਾ ਤੁਹਾਡੇ ਹਰ ਇੱਕ ਕੰਮ ਦੇ ਨਾਲ ਜੁੜਿਆ ਹੈ। ਇੱਕ ਲੈਅ ਤੁਸੀਂ ਚੱਲਦੇ ਜੇ, ਤੁਹਾਡੇ ਪੈਰ ਲੈਅ ਦੇ ਮੁਤਾਬਿਕ ਚੱਲਦੇ ਨੇ।
ਬਿਲਕੁਲ।
ਤੁਸੀਂ ਸਾਹ ਲੈਂਦੇ ਜੇ, ਉਹ ਵੀ ਇੱਕ ਰਿਦਮ ਦੇ ਵਿੱਚ ਚੱਲਦੇ ਨੇ, ਇੱਕ ਟੈਂਪੋ ਹੁੰਦਾ ਹੈ। ਤੁਸੀਂ ਜੇ ਤੇਜ਼ ਚੱਲੋਗੇ, ਤੁਹਾਡੇ ਸਾਹ ਵੀ ਤੇਜ਼ ਹੋ ਜਾਣਗੇ।
ਬਿਲਕੁਲ।
ਤੋ ਇਹ ਜਿਹੜਾ ਸੰਗੀਤ ਹੈ, ਇਹ ਪੂਰੀ ਦੁਨੀਆ ਦੇ ਵਿੱਚ ਚੱਲਦਾ ਹੈ। ਤੁਸੀਂ ਦੇਖੋਗੇ ਹਰ ਜਗ੍ਹਾ ਦੇ ਉੱਤੇ ਗਾਉਣ ਵਾਲੇ ਕਈ ਨੇ, ਲੇਕਿਨ ਕਈਆਂ ਨੂੰ ਕੁਝ ਨਹੀਂ ਪਤਾ ਕਿ ਸੰਗੀਤ ਦਾ ਅਸਲ ਮਾਇਨਾ ਕੀ ਹੈ।
ਕੀ ਹੈ?
ਸੰਗੀਤ ਦਾ ਮਤਲਬ ਇਹ ਹੈ ਕਿ ਪਰਮਾਤਮਾ ਦੀ ਬੰਦਗੀ ਐਸੀ ਹੋਵੇ ਜਾਂ ਉਸ ਸਰਸਵਤੀ ਮਾਂ ਦਾ ਗੁਣਗਾਨ ਐਸਾ ਕੀਤਾ ਜਾਵੇ ਕਿ ਅਗਲਾ ਜਿਹੜਾ ਸੁਣਨ ਵਾਲਾ ਹੈ ਉਹਨੂੰ ਵੀ ਆਨੰਦ ਆਵੇ, ਨਾ ਕਿ ਤੁਸੀਂ ਆਪਣਾ ਰਾਂਝਾ ਰਾਜੀ ਕਰੋ ਔਰ ਅੱਗੇ ਨੂੰ ਚਲੇ
ਆਪਣੇ ਸੰਗੀਤ ਦੀ ਤੁਸੀਂ ਗੱਲ ਕੀਤੀ, ਫੀਲ ਦੀ ਗੱਲ ਕੀਤੀ, ਮਿਊਜ਼ਿਕ ਦੀ ਗੱਲ ਕੀਤੀ। ਤੁਸੀਂ ਆਪਣੇ ਪਿਤਾ ਜੀ ਵੇਲੇ ਹੁੰਦੇ ਜਿਹੜੇ ਜਗਰਾਤੇ, ਅੱਜ ਤੋਂ 25-30 ਸਾਲ ਪਹਿਲਾਂ ਮੈਂ ਉਹ ਵੀ ਚੀਜ਼ ਦੇਖੀ ਹੈ, ਅੱਜ ਦੀ ਵੀ ਦੇਖੀ ਹੈ। ਛੈਣਿਆਂ ਨਾਲ ਜਗਰਾਤੇ ਹੋਇਆ ਕਰਦੇ ਸੀਗੇ, ਢੋਲਕੀਆਂ ਨਾਲ ਜਗਰਾਤੇ ਹੋਇਆ ਕਰਦੇ ਸੀਗੇ, ਮਹੰਤ ਆਉਂਦੇ ਸੀਗੇ, ਸਾਰਾ ਸਾਰਾ ਜਗਰਾਤਾ ਭੁਗਤਾਉਂਦੇ ਸੀਗੇ, ਵਿਧੀ ਪੂਰਵਕ ਚੀਜ਼ਾਂ ਹੁੰਦੀਆਂ ਸੀਗੀਆਂ। ਹੁਣ ਦੌਰ ਆ ਗਿਆ, ਬਾਲੀਵੁੱਡ ਸਿੰਗਰ ਆ ਰਹੇ ਨੇ, ਟਰੈਕਾਂ ਦੇ ਉੱਪਰ ਗਾ ਰਹੇ ਨੇ, ਬਾਲੀਵੁੱਡ ਟਰੈਕ ਲਾ ਰਹੇ ਨੇ, ਗਾਣਿਆਂ ਦੀਆਂ ਤਰਜ਼ਾਂ ਦੇ ਉੱਪਰ ਭੇਟਾਂ ਬਣ ਰਹੀਆਂ ਨੇ। ਸ਼ੌਂਕਾਰ ਪਾਰਟੀਆਂ ਜਿਹਨੂੰ ਆਪਾਂ ਕਹਿ ਲਈਏ, ਆਪਣੇ ਘਰਾਂ ਵਿੱਚ ਬਾਲੀਵੁੱਡ ਸਿੰਗਰਾਂ ਨੂੰ ਸੱਦੇ ਦਿੰਦੀਆਂ, ਲੱਖਾਂ ਰੁਪਏ ਪੇਮੈਂਟਾਂ ਦਿੱਤੀਆਂ ਜਾਂਦੀਆਂ ਨੇ। ਜਗਦੀ ਮਾਤਾ ਰਾਣੀ ਦੀ ਜੋਤ ਹੁੰਦੀ ਹੈ, ਗਾਈ ਕੁਛ ਜਾ ਰਹੇ ਨੇ ਬਾਲੀਵੁੱਡ ਦੇ, ਮੈਂ ਨਾਮ ਜੇ ਲਊਂਗਾ ਤੇ ਉਹਨਾਂ ਨੇ ਚਿੜ ਜਾਣਾ। ਕਈ ਆਪਣੇ ਬਾਲੀਵੁੱਡ ਦੇ ਐਸੇ ਕਲਾਕਾਰ ਹੈਗੇ ਆ ਜਿਨ੍ਹਾਂ ਨੇ ਜਗਰਾਤਿਆਂ ਦੇ ਵਿੱਚ ਗਾਣਿਆਂ ਦੀ ਪੇਸ਼ਕਸ਼ ਕੀਤੀ ਹੈ। ਕੀ ਲੱਗਦਾ ਹੈ, ਕੀ ਚੱਲ ਰਿਹਾ ਹੈ ਜੋ ਹੋ ਰਿਹਾ?
ਪਹਿਲੀ ਗੱਲ ਤੇ ਜਾਗਰਣ ਦਾ ਕਿਸੇ ਨੂੰ ਮਤਲਬ ਹੀ ਨਹੀਂ ਪਤਾ ਕਿ ਜਾਗਰਣ ਹੁੰਦਾ ਕੀ। ਦੂਸਰੀ ਗੱਲ, ਸਾਡੇ ਉਸਤਾਦ ਸਵਰਗੀ ਮਹੰਤ ਬਲਵਿੰਦਰ ਕੁਮਾਰ ਜੀ ਸ਼ਰਮਾ ਔਰ ਜਿਨ੍ਹਾਂ ਕੋਲ ਹੁਣ ਮੈਂ ਛੈਣਾ ਮਾਤਾ ਰਾਣੀ ਦੀ ਕਿਰਪਾ ਦੇ ਨਾਲ ਝੋਲੀ ਪਾਇਆ ਹੈ, ਬਰਿੰਦਰ ਕੁਮਾਰ ਜੀ ਕੋਹਲੀ ਸਾਹਿਬ, ਉਹ ਦੱਸਦੇ ਨੇ ਕਿ ਜਿਹੜੇ ਪੁਰਾਤਨ ਜਾਗਰਣ ਹੁੰਦੇ ਸੀ ਉਹਨਾਂ ਦੀ ਇੱਕ ਵਿਧੀ ਹੁੰਦੀ ਸੀ, ਪਹਿਲਾਂ ਡੱਲ ਦਿੱਤੇ ਜਾਂਦੇ ਸੀ ਔਰ ਜਾਗਰਣ ਉਹੀ ਕਰ ਸਕਦਾ ਸੀ ਜਿਸ ਨੇ ਕੋਈ ਗੁਰੂ ਧਾਰਨਾ ਕੀਤੀ ਹੋਵੇ। ਅੱਜ ਦੀ ਤਰੀਕ ਦੇ ਵਿੱਚ ਨਾ ਕਿਸੇ ਦਾ ਕੋਈ ਗੁਰੂ ਹੈ, ਬਸ ਥੋੜਾ ਜਿਹਾ ਜੇ ਉਹਨਾਂ ਨੂੰ ਗੁੰਗੁਣਾਉਣਾ ਆਉਂਦਾ ਹੈ ਤੇ ਉਹ ਕਹਿੰਦੇ ਜੀ ਕੋਈ ਨਹੀਂ, ਜਗਰਾਤੇ ਆਪਾਂ ਕਰਨੇ ਸ਼ੁਰੂ ਕਰ ਦਿੱਤੇ।
ਕਰ ਲਈ।
ਔਰ ਤੁਸੀਂ ਗੱਲ ਕੀਤੀ ਹੈ ਕਿ ਵਿਧੀ ਪੂਰਵਕ ਜਗਰਾਤੇ, ਵਿਧੀ ਪੂਰਵਕ ਤੇ ਛੱਡੋ, ਕਿਸੇ ਨੂੰ ਜਗਰਾਤੇ ਦਾ ਮੇਨ ਮਕਸਦ ਹੀ ਨਹੀਂ ਪਤਾ, ਕਿਉਂਕਿ ਜਾਗਰਣ ਦੇ ਵਿੱਚ ਅੱਜ ਦੇ ਦੌਰ ਦੇ ਵਿੱਚ ਕੀ ਹੋ ਰਿਹਾ ਹੈ ਕਿ ਜਾਗਰਣ ਨੂੰ ਭੁੱਲ ਕੇ ਉਹਦੇ ਵਿੱਚ ਪੀਰਾਂ ਫਕੀਰਾਂ ਦੇ ਭਜਨ ਗਾਣੇ ਸ਼ੁਰੂ ਕਰ ਦਿੰਦੇ ਨੇ, ਕੋਈ ਹੋਰ ਕਵਾਲੀਆਂ ਸ਼ੁਰੂ ਕਰ ਦਿੰਦੇ ਨੇ, ਜਦ ਕਿ ਪੁਰਾਣੇ ਜਿਹੜੇ ਮਹੰਤ ਸੰਤ ਹੁੰਦੇ ਸੀ ਉਹ ਕਹਿੰਦੇ ਸੀ ਜਿਹਦਾ ਵਿਆਹ ਹੋਵੇ ਘੋੜੀਆਂ ਉਹਦੀਆਂ ਹੀ ਗਾਈਆਂ ਜਾਂਦੀਆਂ।
ਬਿਲਕੁਲ ਬਿਲਕੁਲ। ਉਹਦੀਆਂ ਗਾਈਆਂ ਜਾਂਦੀਆਂ, ਬਿਲਕੁਲ।
ਤੇ ਲੇਕਿਨ ਅੱਜ ਕੱਲ ਕੀ ਚੱਲ ਰਿਹਾ ਜੀ, ਭਜਨ ਤੇ ਛੱਡੋ, ਪੀਰਾਂ ਦੇ ਭਜਨ ਛੱਡੋ, ਗਾਣੇ ਗਾਉਣੇ ਵੀ ਸ਼ੁਰੂ ਕਰ ਦਿੱਤੇ ਨੇ ਕਈ ਕਲਾਕਾਰਾਂ ਨੇ, ਬੜੇ ਵੱਡੇ, ਮੈਂ ਨਾਮ ਨਹੀਂ ਲੈਂਦਾ ਕਿਸੇ ਦਾ, ਉਹਨਾਂ ਨੇ ਗਾਣੇ ਗਾਉਣੇ ਵੀ ਸ਼ੁਰੂ ਕਰ ਦਿੱਤੇ ਨੇ ਜਗਰਾਤਿਆਂ ਦੇ ਵਿੱਚ।
ਗਾਣੇ ਗਾਣੇ, ਬਿਲਕੁਲ ਬਿਲਕੁਲ, ਉਹੀ ਕਈ ਕਲਾਕਾਰ ਨੇ
ਇਹਦੇ ਵਿੱਚ ਸਭ ਤੋਂ ਵੱਡੀ ਕਮੀ ਮੈਂ ਕਹਾਂਗਾ ਪ੍ਰਬੰਧਕਾਂ ਦੀ, ਜਿਹੜੇ ਉਹਨਾਂ ਨੂੰ ਬੁਲਾਉਂਦੇ ਨੇ, ਇੰਨੇ ਇੰਨੇ ਪੈਸੇ ਦਿੰਦੇ ਨੇ ਔਰ ਫਿਰ ਜਿਸ ਕੰਮ ਵਾਸਤੇ ਉਹਨਾਂ ਨੂੰ ਸੱਦਿਆ ਉਹ ਕੰਮ ਨਾ ਕਰਵਾ ਕੇ ਕੋਈ ਹੋਰ ਹੀ ਕੰਮ ਕਰਵਾ।
ਬੁਲਾਉਂਦੇ। ਗੱਲ ਤੇ ਉੱਥੇ ਹੀ ਹੁੰਦੀ ਹੈ ਨਾ, ਬਾਲੀਵੁੱਡ ਸਿੰਗਰ ਜਦੋਂ ਇੱਕ ਗਾਣੇ ਗਾਉਂਦੇ ਆ, ਕੰਮ ਚੱਲ ਰਿਹਾ ਪਿਆ ਇੰਡਸਟਰੀ ਵਿੱਚ, ਠੀਕ ਹੈ ਜੀ। ਜਦੋਂ ਕੰਮ ਨਹੀਂ ਚੱਲਿਆ ਤੇ ਬੜਾ ਸੌਖਾ ਕੰਮ ਲੱਭ ਗਿਆ, ਜਗਰਾਤੇ ਚਾਰ ਮਿਊਜ਼ੀਸ਼ੀਅਨ ਫੜੋ, ਇੱਕ ਢੋਲੀਆ ਪਾਓ, ਇੱਕ ਤਬਲੇ ਵਾਲਾ ਪਾਓ ਜੀ, ਇੱਕ ਆਰਗਨ ਵਾਲਾ ਫੜੋ ਤੇ ਚਲੋ ਵੀ ਜਗਰਾਤਾ ਲਾਈਏ। ਲੱਖ ਲੱਖ 2-2 ਲੱਖ ਰੁਪਏ ਪੇਮੈਂਟ ਆ, ਸੁਰ ਦਾ ਚਾਹੇ ਸਾ ਨਾ ਪਤਾ ਹੋਵੇ, ਤਾਲ ਦਾ ਤੱਤਾ ਨਾ ਪਤਾ ਹੋਵੇ, ਸਕੇਲ ਦਾ ਸੱਸਾ ਨਾ ਪਤਾ ਹੋਵੇ, ਜਗਰਾਤਾ ਕਰਕੇ ਆਉਣਾ ਵਾ, ਸੰਗਤ ਬੈਠੀ ਆ, ਸੰਗਤ ਨੂੰ ਕਹਿਣਗੇ ਬਸ ਤੁਸੀਂ ਅਸੀਂ ਟਰੈਕ ਲਾਇਆ, ਦੁਮ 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 ਕਰੀ ਜਾਓ। 5-5 ਹਜ਼ਾਰ ਰੁਪਇਆ ਮੈਨੂੰ ਨਹੀਂ ਲੱਗਦਾ ਮਤਲਬ ਕਾਬਲੀਅਤ ਹੋਊਗੀ ਇੰਨੀ ਪੇਮੈਂਟ ਲੈਣ ਦੀ, ਤੇ 50-50 ਹਜ਼ਾਰ ਲੱਖ ਲੱਖ ਰੁਪਇਆ ਪੇਮੈਂਟਾਂ। ਕੀ ਲੱਗਦਾ ਇਹ ਜਿਹੜੀਆਂ ਪੇਮੈਂਟਾਂ ਇੰਨੀਆਂ ਇੰਨੀਆਂ ਲੈਣੀਆਂ ਮੋਟੀਆਂ, ਵਪਾਰ ਨਹੀਂ ਇਹ ਜਗਰਾਤਿਆਂ ਦਾ?
ਦੇਖੋ ਜੀ, ਜਿਨ੍ਹਾਂ ਨੇ ਇਸ ਚੀਜ਼ ਨੂੰ ਆਪਣਾ ਪ੍ਰੋਫੈਸ਼ਨ ਬਣਾਇਆ, ਉਹਨਾਂ ਨੇ ਇਹਨੂੰ ਵਪਾਰ ਦੇ ਤੌਰ ਤੇ ਲਿੱਤਾ ਹੋਇਆ। ਲੇਕਿਨ ਆਪਣੇ ਜਿਨ੍ਹਾਂ ਨੂੰ ਕਲਯੁਗ ਦੇ ਧਿਆਨੂ ਦਾ ਅਵਾਰਡ ਦਿੱਤਾ ਗਿਆ ਹੈ, ਸਵਰਗੀ ਸ਼੍ਰੀ ਨਰਿੰਦਰ ਚੰਚਲ ਜੀ, ਉਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਉਸ ਭਗਵਤੀ ਦਾ ਗੁਣਗਾਨ ਕੀਤਾ।
ਬਿਲਕੁਲ।
ਅੱਜ ਵੀ ਸ਼ਾਇਦ ਹੀ ਕੋਈ ਐਸਾ ਜਾਗਰਣ ਹੋਵੇ ਜਿੱਥੇ ਉਹਨਾਂ ਦੀ ਭੇਟ ਨਾ ਬੋਲੀ ਜਾਂਦੀ ਹੋਵੇ, ਲੇਕਿਨ ਉਹਨਾਂ ਨੇ ਕਦੀ ਇਸ ਚੀਜ਼ ਵੱਲ ਧਿਆਨ ਨਹੀਂ ਦਿੱਤਾ।
ਬਿਲਕੁਲ ਜੀ ਬਿਲਕੁਲ। ਹੂੰ।
ਉਹਨਾਂ ਨੂੰ ਜੋ ਕੋਈ ਬੁਲਾਉਂਦਾ ਸੀ, ਉਹ ਕਹਿੰਦੇ ਸੀ ਕਿ ਜੋ ਸਾਡੇ ਇਹਨਾਂ ਸਾਥੀਆਂ ਦਾ ਖਰਚਾ ਤੁਸੀਂ ਉਹ ਦੇ ਦਿਓ ਤੇ ਅਸੀਂ ਉੱਥੇ ਪਹੁੰਚ ਜਾਵਾਂਗੇ। ਲੇਕਿਨ ਅੱਜ ਕੱਲ ਦੇ ਐਸੇ ਕਲਾਕਾਰ ਨੇ ਜਿਹੜੇ ਕਹਿੰਦੇ ਨੇ ਕਿ ਅਸੀਂ ਸਟੇਜ ਦੇ ਉੱਪਰ ਤਾਂ ਚੜ੍ਹ ਕੇ ਮਾਤਾ ਰਾਣੀ ਦਾ ਗੁਣਗਾਨ ਕਰਨਾ ਹੈ ਜਿੰਨੀ ਦੇਰ ਤੱਕ ਸਾਡੀ ਸਾਰੀ ਪੇਮੈਂਟ ਸਾਨੂੰ ਮਿਲ ਨਹੀਂ ਜਾਏਗੀ।
ਬਿਲਕੁਲ।
ਜਗਰਾਤਾ ਸ਼ੁਰੂ ਹੋਣ ਤੋਂ ਪਹਿਲਾਂ ਇੱਕ ਜੈ ਮਾਤਾ ਦੀ ਵੀ ਉਹ ਮੂੰਹ ਚੋਂ ਨਹੀਂ ਬੋਲਦੇ ਤੇ ਉਹ ਕਹਿੰਦੇ ਨੇ ਕਿ ਪਹਿਲਾਂ ਸਾਡੀ ਪੇਮੈਂਟ ਰੱਖੋ। ਤੇ ਇਹਦਾ ਮਤਲਬ ਕੀ ਹੈ ਕਿ ਉਹਨਾਂ ਵਾਸਤੇ ਜਗਰਾਤਾ ਜਾਂ ਉਸ ਭਗਵਤੀ ਦਾ ਨਾਂ ਲੈਣਾ ਕੋਈ ਆਮ ਗੱਲ ਨਹੀਂ, ਉਹਨਾਂ ਵਾਸਤੇ ਕੁਝ ਨਹੀਂ। ਉਹਨਾਂ ਵਾਸਤੇ ਇਹੋ ਹੀ ਹੈ ਕਿ ਸਿਰਫ ਸਾਡਾ ਧੰਦਾ ਹੈ, ਅਸੀਂ ਪੈਸਾ ਕਮਾਉਣਾ। ਔਰ ਸ਼ਰੇਆਮ ਮੂੰਹ ਚੋਂ ਕਹਿੰਦੇ ਨੇ ਕਿ ਅਸੀਂ ਤੇ ਵੇਲਾਂ ਇਕੱਠੀਆਂ ਕਰਨ ਆਏ, ਅਸੀਂ ਵੇਲਾਂ ਇਕੱਠੀਆਂ ਕਰਕੇ ਲੈ ਕੇ ਜਾਣਾ। ਜਗਰਾਤੇ ਨਾਲ ਮੈਂ ਪਹਿਲਾਂ ਹੀ ਕਿਹਾ ਸੀ, ਜਗਰਾਤੇ ਦਾ ਮਤਲਬ ਹੀ ਨਹੀਂ ਪਤਾ ਕਿ ਜਗਰਾਤਾ ਹੁੰਦਾ ਕੀ ਔਰ ਸ਼ੁਰੂ ਕਿੱਥੋਂ ਹੁੰਦਾ ਔਰ ਜਗਰਾਤੇ ਦੀ ਸਮਾਪਤੀ ਕਿੱਥੋਂ ਹੁੰਦੀ।
ਬਾਉਂਸਰ 10-10 ਲੈ ਕੇ ਆਉਂਦੇ ਨੇ, ਨਾਮ ਜੇ ਲੈ ਲਈਏ ਫਿਰ ਉਹੀ ਗੱਲ ਪੰਗਾ ਪੈ ਜਾਣਾ। 10-10 15-15 ਬਾਉਂਸਰ ਲੈ ਕੇ ਆਉਂਦੇ ਆ, ਜਗਰਾਤੇ ਦੀਆਂ ਸਟੇਜਾਂ ਤੇ ਚੜ੍ਹਦੇ ਆ, ਗ੍ਰੈਂਡ ਐਂਟਰੀ ਆਉਂਦੀਆਂ, ਘੰਟਾ ਘੰਟਾ ਸੰਗਤ ਬਹਿ ਕੇ ਉਡੀਕੇ, ਮਾਤਾ ਰਾਣੀ ਦੀ ਜੋਤ ਜਗਦੀ ਰਹਿੰਦੀ ਹੈ, ਲੇਕਿਨ ਮਾਤਾ ਰਾਣੀ ਵੱਲ ਧਿਆਨ ਨਹੀਂ, ਸਿੰਗਰ ਵੱਲ ਧਿਆਨ ਹੁੰਦਾ ਹੈ ਕਿ ਸਿੰਗਰ ਆ ਜਾਏ, ਘੰਟਾ ਘੰਟਾ ਨੂੰ ਉਡੀਕਣਗੇ। 10-10 15-15 ਬਾਉਂਸਰ, ਫਿਰ ਜਦੋਂ ਸਟੇਜ ਤੇ ਚੜ੍ਹਦੇ ਨੇ ਨੋਟਾਂ ਦੇ ਵਾਰੇ ਫੇਰੇ, ਕਵਾਲੀਆਂ ਦੇ ਪ੍ਰੋਗਰਾਮਾਂ 'ਤੇ ਜ਼ਰੂਰ ਦੇਖੀ ਨੋਟਾਂ ਦੇ ਵਾਰੇ ਫੇਰੇ, ਜਦੋਂ ਭਗਵਤੀ ਮਾਤਾ ਦੀ ਜੋਤ ਜਗਦੀ ਪਈ ਹੈ, ਜਗਰਾਤਾ ਹੋ ਰਿਹਾ ਵਾ, ਜਗਰਾਤਿਆਂ ਦੇ ਵਿੱਚ ਇਹ ਚੀਜ਼ਾਂ ਚੱਲਣੀਆਂ ਚਾਹੀਦੀਆਂ ਜਿਹੜੇ ਨੋਟ ਮਾਰਨੇ।
ਬਿਲਕੁਲ ਨਹੀਂ ਜੀ, ਬਿਲਕੁਲ। ਦੇਖੋ ਜੀ, ਜਗਰਾਤੇ ਦੇ ਵਿੱਚ ਇੱਕੋ ਚੀਜ਼ ਚੱਲਦੀ ਹੈ, ਉਸ ਭਗਵਤੀ ਦੇ ਨਾਮ ਦੀ ਅਰਦਾਸ ਚੱਲਦੀ ਹੈ, ਉਹਦੇ ਭਗਵਤੀ ਦੇ ਬੱਚਿਆਂ ਦੇ ਨਾਮ ਦੀ ਅਰਦਾਸ ਚੱਲਦੀ ਹੈ। ਦੂਸਰੀ ਗੱਲ, ਕੋਈ ਵੀ ਵਾਰਾ ਫੇਰਾ ਕਰਦੇ ਜਾਂ ਨੋਟ ਸੁੱਟਦੇ ਨੇ, ਉਹ ਗਲਤ ਗੱਲ ਹੈ, ਕਿਉਂਕਿ ਨੋਟ ਜ਼ਮੀਨ ਤੇ ਡਿੱਗਦੇ ਨੇ, ਫਿਰ ਉਹ ਚੁੱਕ ਕੇ ਅੱਗੇ ਜੋਤ ਦੇ ਉੱਤੇ ਰੱਖ ਦਿੰਦੇ ਨੇ।
ਬਿਲਕੁਲ।
ਉਹ ਬਿਲਕੁਲ ਗਲਤ ਗੱਲ ਹੋ ਜਾਂਦੀ। ਇੱਕ ਮਰਿਆਦਾ ਹੈ ਜੋਤ ਦੀ, ਕਿਉਂਕਿ ਕਲਯੁਗ ਦੇ ਵਿੱਚ ਪ੍ਰਤੱਖ ਪ੍ਰਮਾਣ ਉਹ ਭਗਵਤੀ ਦੀ ਜੋਤ ਹੈ, ਜਿਸ ਦੇ ਸਾਹਮਣੇ ਬੈਠ ਕੇ ਅਸੀਂ ਗੁਣਗਾਨ ਕਰਦੇ ਹਾਂ।
ਬਿਲਕੁਲ। ਬਿਲਕੁਲ।
ਤੇ ਜੇ ਅਸੀਂ ਉਸ ਜੋਤ ਦਾ ਹੀ ਆਦਰ ਨਹੀਂ ਕੀਤਾ ਤੇ ਫਿਰ ਨਾ ਜਗਰਾਤਾ ਕਰਵਾਉਣ ਵਾਲਿਆਂ ਨੂੰ ਕੋਈ ਫਾਇਦਾ ਹੈ ਤੇ ਨਾ ਜਗਰਾਤਾ ਕਰਨ ਵਾਲਿਆਂ ਨੂੰ।
ਕਰਨ ਵਾਲਿਆਂ ਨੂੰ ਵੀ ਫਾਇਦਾ। ਗੱਲ ਕਰੀਏ ਝਾਕੀਆਂ ਦਾ, ਅੱਜ ਕੱਲ੍ਹ ਬਹੁਤ ਟ੍ਰੈਂਡ ਆ ਗਿਆ, ਸਰੂਪ ਤਿਆਰ ਕੀਤੇ ਜਾਂਦੇ ਆ ਮਾਤਾ ਭਗਵਤੀ ਦੀ, ਮਾਤਾ ਕਾਲੀ ਦੀ, ਗੱਲ ਕਰੀਏ ਸ਼ਿਵ ਜੀ ਭਗਵਾਨ ਦੀ, ਕ੍ਰਿਸ਼ਨ ਜੀ ਦੀ, ਤਮਾਮ ਜਿਹੜੇ ਦੇਵੀ ਦੇਵਤੇ ਹਿੰਦੂਆਂ ਦੇ ਹੋਏ ਨੇ, ਝਾਕੀਆਂ ਬਣਾਈਆਂ ਜਾਂਦੀਆਂ ਵਾ। ਗਾਣੇ ਇਹੋ ਜਿਹੇ ਹੁੰਦੇ ਆ ਜਿਹੜੇ ਕੰਨਾਂ ਨੂੰ ਹੱਥ ਲਵਾ ਦਿੰਦੇ ਆ, ਉਹਨਾਂ ਦੇ ਨਚਾ ਦਿੰਦੇ ਆ ਪ੍ਰਮਾਤਮਾ ਨੂੰ ਸਿਰਫ ਆਪਣੇ ਮਨੋਰੰਜਨ ਲਈ। ਫਿਰ ਉਹੀ ਗੱਲ, ਨੋਟਾਂ ਦੇ ਵਾਰਾ ਫੇਰੇ ਝਾਕੀਆਂ ਦੇ ਉੱਪਰ, ਇਹ ਕੀ ਹੈ?
ਇਹ ਜੀ ਸਭ ਤੋਂ ਵੱਡੀ ਜਿਹੜੀ ਕਮਜ਼ੋਰੀ ਹੈ, ਸਾਡੇ ਹਿੰਦੂ ਧਰਮ ਦੀ ਕਮਜ਼ੋਰੀ ਹੈ, ਜਿਹੜੇ ਇਸ ਚੀਜ਼ ਨੂੰ ਉਤਸ਼ਾਹਿਤ ਕਰ ਰਹੇ ਨੇ ਕਿ ਨਹੀਂ ਜੀ, ਅਸੀਂ ਜਗਰਾਤਾ ਵੱਡਾ ਕਰਾਉਣਾ ਹੈ, ਇੱਕ ਦੋ ਘੰਟੇ ਝਾਕੀਆਂ ਵਾਲਿਆਂ ਨੂੰ ਦਿੱਤੇ ਜਾਣ।
ਹੂੰ ਹੂੰ
ਪਰ ਤੁਸੀਂ ਦੇਖਿਓ, ਮੈਂ ਕਹਿੰਦਾ ਸ਼ਾਇਦ ਮੈਂ ਕਿਸੇ ਨੂੰ ਮਾੜਾ ਵੀ ਲੱਗਾ, ਕਿਸੇ ਹੋਰ ਧਰਮ ਦੇ ਵਿੱਚ ਕਿਸੇ ਵੀ ਦੇਵੀ ਦੇਵਤਾ ਦਾ ਮਜ਼ਾਕ ਉਡਾਇਆ ਜਾਂਦਾ ਹੈ? ਕਦੀ ਨਹੀਂ।
ਕਦੀ ਨਹੀਂ।
ਸਿਰਫ ਹਿੰਦੂ ਧਰਮ ਦੇ ਵਿੱਚ ਜਿਹੜੇ ਉਹਨਾਂ ਦੇ ਪਾਤਰ ਨੇ, ਉਹਨਾਂ ਦੇ ਸਰੂਪ ਬਣਾਏ ਜਾਂਦੇ ਨੇ। ਅਸੀਂ ਜਿਨ੍ਹਾਂ ਨੂੰ ਆਪਣੇ ਇਸ਼ਟ ਮੰਨਦੇ ਹਾਂ, ਭਗਵਾਨ ਸ਼੍ਰੀ ਕ੍ਰਿਸ਼ਨ ਜੀ, ਕ੍ਰਿਸ਼ਨ ਸੁਦਾਮਾ ਜੀ ਦਾ ਦੇਖੋ ਜੀ, ਉਹ ਕਰਦੇ ਨੇ। ਫਿਰ ਉਸ ਤੋਂ ਬਾਅਦ ਭਗਵਤੀ ਦੀ ਜਿਹੜੇ ਸਰੂਪ ਬਣਾਉਂਦੇ ਨੇ ਕੰਜਕ, ਉਹ ਜੰਗਲ ਕੇ ਰਾਜਾ ਮੇਰੀ ਮਾਂ ਕੋ ਲੈ ਕੇ ਆ।
ਹੂੰ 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 ਛੋਟੀ ਬਾਲ ਕੰਨਿਆ ਰੂਪ।
ਕੰਜਕ ਕਿਹਨੂੰ ਕਹਿੰਦੇ ਆ ਅਸੀਂ? ਬਿਲਕੁਲ, ਕੰਜਕ ਦਾ ਮਤਲਬ ਸਭੀ ਨੂੰ ਪਤਾ ਹੈ ਕਿ ਕੰਜਕ ਕਿਹੜੀ ਹੈ, ਜਿਹੜੀ 7-8 ਸਾਲ ਤੋਂ ਨੀਚੇ ਜਿਹਦੀ ਉਮਰ ਹੋਵੇ।
ਨੀਚੇ, ਬਿਲਕੁਲ ਬਿਲਕੁਲ।
ਤੇ ਇਹ ਕੀ ਕਰਦੇ ਨੇ? ਰਾਧਾ ਕ੍ਰਿਸ਼ਨ ਬਣਾ ਦਿੰਦੇ ਨੇ, ਕੰਜਕਾਂ ਬਣਾ ਦਿੰਦੇ ਨੇ, ਸ਼ੇਰ ਤੇ ਆ ਗਏ ਜੀ, ਚਲੋ ਮੱਥਾ ਟੇਕੋ, ਇੰਜ ਕਰੋ, ਇੰਜ ਕਰੋ।
ਹੂੰ ਹੂੰ ਹੂੰ
ਕਿਉਂ? ਜਦੋਂ ਭਗਵਤੀ ਦੀ ਜੋਤ ਸਾਹਮਣੇ ਸਨਮੁਖ ਤੁਹਾਡੇ ਜਗਦੀ ਪਈ ਹੈ ਤੇ ਤੁਸੀਂ ਇਹ ਦੁਨਿਆਵੀ ਲੋਕਾਂ ਨੂੰ ਕਿਉਂ ਰੱਬ ਮੰਨੀ ਜਾ?
ਹਾਂ ਹਾਂ ਬਿਲਕੁਲ।
ਗੱਲ ਫਿਰ ਉੱਥੇ ਆ ਜਾਂਦੀ ਹੈ।
ਮੈਂ ਨਾ ਕਈ ਵਾਰੀ ਆਪ ਨੋਟ ਕੀਤਾ, ਚਲੋ ਵਿੱਚ ਟੋਕ ਰਿਹਾ, ਝਾਕੀਆਂ ਵਾਲਿਆਂ ਦੇ ਮੈਂ ਕਈ ਵਾਰੀ ਕੋਲ ਬੈਠਾ, ਕਈ ਜਗਰਾਤੇ ਵਿੱਚ ਗਿਆ, ਯੂਪੀ ਵਾਲੀ ਸਾਈਡ ਦੇ ਹੁੰਦੇ ਆ, ਮੂੰਹ ਦੇ ਵਿੱਚ ਕੱਥੇ, ਪਾਨ, ਸੁਪਾਰੀਆਂ, ਜੇ ਆਪਾਂ ਕਹੀਏ ਖੈਣੀਆਂ ਲੱਗੀਆਂ ਹੁੰਦੀਆਂ, ਤੇ ਦੂਜੇ ਪਾਸੇ ਸਰੂਪ ਤਿਆਰ ਹੋ ਰਹੇ ਹੁੰਦੇ ਆ। ਤੇ ਜਦੋਂ ਪੰਡਾਲ ਦੇ ਵਿੱਚ ਆਉਂਦੇ ਆ ਤੇ ਲੋਕੀ ਨੱਕ ਰਗੜਨਾ ਸ਼ੁਰੂ ਕਰ ਦਿੰਦੇ ਆ। ਤੇ ਅੰਦਰ ਮੈਂ ਦੇਖਦਾ ਹੁੰਦਾ, ਅੰਦਰ ਬੀੜੀਆਂ ਸੂਟੇ ਚੱਲਦੇ ਹੁੰਦੇ ਆ, ਬਾਹਰ ਆ ਕੇ ਅਸੀਂ ਪ੍ਰਮਾਤਮਾ ਦਾ ਰੂਪ ਧਾਰ ਲਿਆ। ਕਿੰਨੀ ਕੁ ਵੱਡੀ ਬੇਵਕੂਫੀ ਜਾਂ ਕਿੰਨੀ ਕੁ ਵੱਡੀ, ਮੈਂ ਕਹਿੰਦਾ, ਸਾਡੇ ਲੋਕਾਂ ਦੇ ਵਿੱਚ ਕਮੀ ਹੈ ਜਿਹੜਾ ਇਹ ਚੀਜ਼ਾਂ ਹੋ ਰਹੀਆਂ।
ਇਹ ਸਭ ਤੋਂ ਵੱਡੀ ਕਮੀ ਹੈ ਜੀ ਹਿੰਦੂ ਧਰਮ ਦੇ ਵਿੱਚ ਕਿ ਜਿਹੜਾ ਇਹਨਾਂ ਚੀਜ਼ਾਂ ਦੇ ਵਿੱਚ ਉਹ ਧਿਆਨ ਨਹੀਂ ਦੇ ਰਹੇ। ਸਗੋਂ ਲੋਕੀ ਅੱਜ ਦੀ ਤਰੀਕ 'ਚ ਕਿਸੇ ਨੂੰ ਜਾਗਰਣ ਦਾ ਕਹਿੰਦੇ ਨੇ, ਉਹ ਕਹਿੰਦੇ ਜੀ ਝਾਕੀਆਂ ਜ਼ਰੂਰ ਆਉਣੀਆਂ ਚਾਹੀਦੀਆਂ।
ਬਿਲਕੁਲ।
ਚਲੋ ਆਪਣੀ ਜਗ੍ਹਾ ਤੇ ਉਹ ਵੀ ਠੀਕ ਹੈਗੇ ਨੇ। ਜੇ ਸਰੂਪ ਬਣਾਉਣੇ ਨੇ ਬੱਚਿਆਂ ਦੇ ਬਣਾਓ, ਝਾਕੀ ਕਰਨੀ ਹੈ ਕਿਸੇ ਦੇਵਤਾ ਜਾਂ ਦੇਵੀ ਦੇਵਤਿਆਂ ਦੀ ਝਾਕੀ ਨਹੀਂ ਹੋਣੀ ਚਾਹੀਦੀ।
ਝਾਕੀ ਨਹੀਂ ਹੋਣੀ ਚਾਹੀਦੀ।
ਜਿਵੇਂ ਮੋਰ ਬਣਦੇ ਸੀ, ਜੇ ਮੈਂ ਹੁੰਦਾ ਦਾਤੀ ਮੋਰ, ਪੁਰਾਣੇ ਸਮੇਂ ਦੇ ਵਿੱਚ ਝਾਕੀਆਂ ਹੁੰਦੀਆਂ ਸੀ।
ਮੋਰ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਇੱਕ ਡਾਕੀਆ ਸੀ, ਚਿੱਠੀ ਲੈ ਕੇ ਆਉਂਦਾ ਸੀ ਭਗਵਤੀ ਦੇ ਨਾਂ ਦੀ ਜੀ, ਸੰਦੇਸ਼ਾ ਆਇਆ, ਅੱਛਾ ਲੱਗਦਾ ਸੀ।
ਬਿਲਕੁਲ।
ਲੇਕਿਨ ਅੱਜ ਦੀ ਤਰੀਕ ਦੇ ਵਿੱਚ ਦੇਖਿਆ ਜਾਵੇ ਤੇ ਜਿਹੜੇ ਝਾਕੀਆਂ ਕਰਨ ਵਾਲੇ ਨੇ, ਉਹ ਤੰਬਾਕੂ ਦਾ ਸੇਵਨ ਕਰ ਰਹੇ ਨੇ, ਸਿਗਰਟ ਪੀ ਰਹੇ ਨੇ। ਕਦੋਂ ਪੀ ਰਹੇ ਨੇ? ਜਦੋਂ ਸਰੂਪ ਬਣਦੇ ਨੇ ਉਦੋਂ ਨਹੀਂ। ਉਹ ਸਰੂਪ ਜਦੋਂ ਆਪਣਾ ਰੋਲ ਅਦਾ ਕਰਕੇ ਵਾਪਸ ਜਾਂਦੇ ਨੇ, ਆਪਣੇ ਵਸਤਰ ਉਤਾਰਦੇ ਨੇ, ਬਾਹਰ ਜਾ ਕੇ ਉਹ ਸਿਗਰਟ ਬੀੜੀ ਦਾ ਸੇਵਨ ਕਰਦੇ ਨੇ।
ਸਿਗਰਟ ਪੀਂਦੇ ਆ।
ਉਹਦਾ ਭਾਰ ਕਿਹਨਾਂ ਦੇ ਸਿਰ ਤੇ ਚੜ੍ਹਦਾ ਹੈ? ਕਿਉਂਕਿ ਜਗਰਾਤੇ ਦੀ ਮਰਿਆਦਾ ਹੈ, ਜਿਹੜਾ ਵੀ ਜਾਗਰਣ ਕਰਵਾਉਂਦਾ ਉਹਨੂੰ ਡਲ ਦੇਣੇ ਪੈਂਦੇ ਨੇ, ਉਹ ਡਲਾਂ ਦਾ ਬੱਝ ਜਾਂਦਾ ਹੈ। ਲਸਣ, ਮਸਰ, ਪਿਆਜ਼ ਦਾ ਸੇਵਨ ਬਿਲਕੁਲ ਵਰਜਿਤ ਹੋ ਜਾਂਦਾ, ਤੁਸੀਂ ਗ੍ਰਹਿਣ ਨਹੀਂ ਕਰ ਸਕਦੇ।
ਜਿਹਨੇ ਡਲ ਦਿੱਤਾ ਉਹ ਵੀ?
ਜਿੰਨੇ ਦਿੱਤੇ ਨੇ ਡਲ, ਜਿੰਨੇ ਡਲ ਲਿੱਤੇ ਨੇ, ਦੋਨੋਂ ਜਾਣੇ।
ਦੋਵੇਂ ਬੱਝ ਜਾਂਦੇ ਆ।
ਦੋਨੇ ਬੱਝ ਜਾਂਦੇ ਨੇ। ਸੂਤਕ ਪਾਤਕ ਵਾਲੇ ਘਰ ਨਹੀਂ ਜਾਣਾ ਹੁੰਦਾ।
ਅੱਛਾ ਜੀ।
ਸਦਾਚਾਰ ਦਾ ਪਾਲਨ ਕਰਨਾ, ਕਿਸੇ ਨੂੰ ਓਏ ਕਰਕੇ ਜਾਂ ਗਾਲ ਵੀ ਨਹੀਂ ਤੁਸੀਂ ਕਰ ਸਕਦੇ। ਜ਼ਮੀਨ ਦੇ ਉੱਤੇ ਆਸਣ ਲਗਾਉਣਾ ਹੁੰਦਾ ਹੈ, ਤੁਸੀਂ ਕਿਸੇ ਹੋਰ ਜਗ੍ਹਾ ਦੇ ਉੱਪਰ, ਉੱਚੀ ਜਗ੍ਹਾ ਤੇ ਬੈਠ ਨਹੀਂ ਸਕਦੇ। ਪੁਰਾਣੇ ਸਮੇਂ ਦੇ ਵਿੱਚ ਲੋਕ ਇੱਕ ਇੱਕ ਮਹੀਨਾ ਪਹਿਲਾਂ ਡਲ ਦੇ ਦਿੰਦੇ ਸੀ, ਲੋਕੀ ਉਹਦੀ ਪਾਲਣਾ ਵੀ ਕਰਦੇ ਸੀ, ਲੇਕਿਨ ਅੱਜ ਦੀ ਤਰੀਕ ਦੇ ਵਿੱਚ ਲੋਕੀ ਕਹਿੰਦੇ ਨੇ।